ਕੁਛ ਚੱਕ ਕੇ ਲੈ ਗਏ, ਟਾਇਰ ਖੋਲ੍ਹ ਕੇ ਲੈ ਗਏ, ਕਾਠੀ, ਹੈਂਡਲ, ਕੁਛ ਨਹੀਂ ਛੱਡਿਆ ਅਤੇ ਸਾਈਕਲ ਤਾਂ ਇਕੱਲਾ ਆਹ ਰਹਿ ਗਿਆ।
ਰੁਪਿਆ ਸੀ ਮੈਂ ਕਾਲੀ ਕਾਲੀ ਵਾਰ ਲਾ ਕੇ ਅਗਲਾ ਛੱਡ ਗਿਆ ਬਈ। ਇਹ ਜਿਹਨੂੰ ਪਤਾ ਉਹਨੂੰ ਪਤਾ ਬਾਬਾ ਇਹ।
United news ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ ਦੇ ਬਰੈਂਪਟਨ ਸ਼ਹਿਰ ਤੋਂ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਇੱਕ ਨੌਜਵਾਨ ਨੂੰ ਤੁਸੀਂ ਦੇਖ ਸਕਦੇ ਹੋ। ਬਹੁਤ ਸਾਰੇ ਪੰਜਾਬੀ, ਭਾਰਤੀ ਅਤੇ ਇਸ ਤੋਂ ਇਲਾਵਾ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਨੌਜਵਾਨ ਜੋ ਕਿ ਪੰਜਾਬੀ ਹੈ, ਕਈਆਂ ਦੇ ਵੱਲੋਂ ਜਿਹੜਾ ਭਾਰਤੀ ਇਸ ਨੂੰ ਦੱਸਿਆ ਜਾ ਰਿਹਾ ਹੈ, ਪਰ ਇਸ ਦਾ ਜਿਹੜਾ ਅਜੇ ਤੱਕ ਪਤਾ ਨਹੀਂ ਚੱਲ ਸਕਿਆ ਹੈ ਕਿ ਇਹ ਪੰਜਾਬੀ ਜਾਂ ਫਿਰ ਭਾਰਤੀ ਹੈ। ਸੋ ਏਸ਼ੀਅਨ ਮੂਲ ਦਾ ਇਹ ਵਿਅਕਤੀ ਲੱਗ ਰਿਹਾ ਹੈ, ਜਿਸ ਤੋਂ ਬਾਅਦ ਕਿ ਇਸ ਦੇ ਵੱਲੋਂ ਬੱਸ ਸਟਾਪ ਦੇ ਉੱਤੇ ਹੀ ਜਿਹੜਾ ਆ ਦੋ ਨੰਬਰ ਕਰ ਦਿੱਤਾ ਜਾਂਦਾ ਹੈ। ਸੋ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਸੋ ਸਾਰੀ ਜਿਹੜੀ ਹੈ ਇਸ ਦੇ ਵੱਲੋਂ ਕਾਰਵਾਈ ਦੋ ਨੰਬਰ ਦੀ ਜਿਹੜੀ ਬੱਸ ਸਟਾਪ ਦੇ ਉੱਤੇ ਹੀ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਕਿ ਹੁਣ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਕਮੈਂਟਾਂ ਦੇ ਵਿੱਚ ਵੀ ਵੱਖ-ਵੱਖ ਲੋਕਾਂ ਦੇ ਦੁਆਰਾ ਕਿਹਾ ਜਾ ਰਿਹਾ ਹੈ ਕਿ ਇਹੋ ਜਿਹੇ ਗੰਦ ਪਾਉਣ ਵਾਲੇ ਲੋਕਾਂ ਨੂੰ ਜਿਹੜਾ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਜਾਣਾ ਚਾਹੀਦਾ ਹੈ। ਸੋ ਆਓ ਲੈ ਚੱਲਦੇ ਹਾਂ ਅੱਗੇ ਇਸ ਪੂਰੀ ਵੀਡੀਓ ਦੇ ਵੱਲ। ਇਸ ਤੋਂ ਬਾਅਦ ਹੀ ਇਹ ਪੰਜਾਬੀ ਵੀਰ ਦੇ ਦੁਆਰਾ ਕੈਨੇਡਾ ਤੋਂ ਹੀ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਸ ਦੇ ਵੱਲੋਂ ਦਿਖਾਇਆ ਗਿਆ ਹੈ ਕਿ ਸੜਕ ਦੇ ਕਿਨਾਰੇ ਕਾਫੀ ਜ਼ਿਆਦਾ ਜਿਹੜੀਆਂ ਬੋਤਲਾਂ ਪਈਆਂ ਹਨ, ਜਿਸ ਦੇ ਵਿੱਚ ਕਿ ਪੰਜਾਬੀ ਭਾਰਤੀ ਡਰਾਈਵਰਾਂ ਦੇ ਦੁਆਰਾ ਯੂਰੀਨ ਕਰਕੇ ਜਿਹੜਾ ਹੈ ਉਹ ਸਿੱਟ ਦਿੱਤਾ ਗਿਆ ਹੈ। ਸੋ ਇਸ ਦੇ ਦੁਆਰਾ ਜਿਹੜਾ ਪੈਟਰੋਲ ਦਾ ਨਾਮ ਇਸ ਨੂੰ ਦਿੱਤਾ ਜਾ ਰਿਹਾ ਹੈ ਤੇ ਫਨੀ ਤਰੀਕੇ ਦੇ ਨਾਲ ਵੀਡੀਓ ਪੇਸ਼ ਕੀਤੀ ਜਾ ਰਹੀ ਹੈ। ਸੋ ਲਗਾਤਾਰ ਪੰਜਾਬੀਆਂ ਦੇ ਵੱਲੋਂ ਵੀ ਕਾਫੀ ਜ਼ਿਆਦਾ ਜਿਹੜਾ ਭਾਰਤੀਆਂ ਦੇ ਵੱਲੋਂ ਵੀ ਕੈਨੇਡਾ ਦੇ ਵਿੱਚ ਹੁਣ ਗੰਦ ਪਾਇਆ ਜਾ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਉਹਨਾਂ ਦੇ ਵੱਲੋਂ ਬੋਤਲਾਂ ਭਰ ਭਰ ਕੇ ਹਾਈਵੇ ਦੇ ਉੱਤੇ ਹੀ ਜਿਹੜਾ ਸੜਕ ਕਿਨਾਰੇ ਸਿੱਟ ਦਿੱਤੀਆਂ ਗਈਆਂ ਹਨ। ਸੋ ਆਓ ਲੈ ਚੱਲਦੇ ਹਾਂ ਇਸ ਪੂਰੀ ਵੀਡੀਓ ਦੇ ਵੱਲ।
ਬਾਈ ਅੱਜ ਆਪਾਂ ਗਿਆਰਾਂ ਸਤਾਰਾਂ ਤੇ ਇੱਕ ਹੋਰ ਰੈਸਟ ਏਰੀਏ ਤੇ ਖੜੇ ਸੀ ਤੇ ਮੈਨੂੰ ਤਾਂ ਅੱਜ ਪਤਾ ਲੱਗਿਆ ਕਿ ਪੈਟਰੋਲ ਇੰਨਾ ਸਸਤਾ ਹੋ ਗਿਆ ਕਿ ਆਹ ਦੇਖੋ, ਆਹ ਪਿਆ ਪੈਟਰੋਲ ਲੋਕਾਂ ਨੇ ਬੋਤਲਾਂ ਦੇ ਵਿੱਚ ਇੱਥੇ, ਪਤਾ ਨਹੀਂ ਇੱਥੇ ਐਂ ਕਾਹਤੋਂ ਸਿੱਟਿਆ ਹੋਇਆ ਪੈਟਰੋਲ, ਸਮਝੋ ਬਾਹਰ ਦੀ ਗੱਲ ਆ। ਦੇਖੋ, ਆਹ ਪੈਟਰੋਲ ਦੀਆਂ ਬੋਤਲਾਂ ਪਈਆਂ ਨੇ ਬਾਈ ਜੀ, ਇੰਨਾ ਸਸਤਾ ਹੋ ਗਿਆ ਤੇ ਪੈਟਰੋਲ। ਆਓ ਬਈਆ ਇੱਕ ਤੇ ਆਓ ਬਈਆ ਇੱਕ, ਬਹੁਤ ਸਸਤਾ ਹੋ ਗਿਆ। ਕੀ ਰੇਟ ਚੱਲਦਾ ਬਾਈ ਜੀ ਪੈਟਰੋਲ ਦਾ, ਮਾੜਾ ਜਿਹਾ ਦੱਸਿਓ ਨਾ। ਤੇ ਜੇ ਇੰਨਾ ਸਸਤਾ ਹੋ ਗਿਆ ਤੇ ਐਂ ਸਿੱਟਿਆ ਪਿਆ, ਸਮਝੋ ਬਾਹਰ ਆ। ਇਹਦਾ ਆਪਾਂ ਵੀ ਗੇਲਣ ਗੁੱਲਣ ਭਰਾ ਲਈਏ ਬਾਈ, ਹਨਾ।
ਇਸ ਤੋਂ ਬਾਅਦ ਕੈਨੇਡਾ ਦੇ ਕੋਸਟਕੋ ਤੋਂ ਇਹ ਵੀਡੀਓ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਇੱਕ ਨੌਜਵਾਨ ਦੇ ਦੁਆਰਾ ਜੋ ਕਿ ਭਾਰਤ ਦੇ ਨਾਲ ਹੀ ਸੰਬੰਧ ਰੱਖਦਾ ਹੋਵੇਗਾ, ਸੋ ਇਸ ਦੇ ਵਿੱਚ ਵੀ ਪੂਰੀ ਤਰੀਕੇ ਦੇ ਨਾਲ ਨਹੀਂ ਕਿਹਾ ਜਾ ਸਕਦਾ ਇਹ ਕਿ ਪੰਜਾਬੀ ਮੂਲ ਦਾ ਜਾਂ ਫਿਰ ਗੁਜਰਾਤੀ ਮੂਲ ਦਾ ਹੈ। ਸੋ ਇਸ ਦੇ ਵੱਲੋਂ ਚੈਨੀ ਖੈਨੀ ਲਗਾਈ ਜਾਂਦੀ ਹੈ ਤੇ ਚੈਨੀ ਖੈਨੀ ਲਗਾ ਕੇ ਉਸ ਨੂੰ ਸੜਕ ਦੇ ਉੱਤੇ ਹੀ ਸੱਟ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕਿ ਇਸ ਦੀ ਵੀ ਪੰਜਾਬੀ ਦੇ ਦੁਆਰਾ ਹੀ ਵੀਡੀਓ ਬਣਾਈ ਜਾਂਦੀ ਹੈ, ਜਿਸ ਨੂੰ ਵੀ ਸੋਸ਼ਲ ਮੀਡੀਆ ਦੇ ਉੱਤੇ ਹੁਣ ਵਾਇਰਲ ਕਰ ਦਿੱਤਾ ਗਿਆ ਹੈ।
ਪ੍ਰੈਸ਼ਰ ਪਿਆ ਸੀ ਮੈਂ ਕਾਲੀ ਕਾਲੀ ਵਾਰ ਲਾ ਕੇ ਅਗਲਾ ਛੱਡ ਗਿਆ ਬਈ। ਇਹ ਜਿਹਨੂੰ ਪਤਾ ਉਹਨੂੰ ਪਤਾ ਬਾਬਾ, ਇਹ ਇਹ ਪ੍ਰੈਸ਼ਰ ਬਣਾਉਣ ਵਾਲੀ ਚੀਜ਼ ਆ ਇਹ ਸਵੇਰੇ ਸਵੇਰੇ, ਸਮਝਦਾ। ਹਥਿਆਰ ਆਇਆ ਹੋਣਾ ਵਿਚਾਰਾ ਕੋਸਕੋ ਮਾਰੀ ਪੜ ਚੱਕ ਚਾਚਾ। ਉਹ ਕਹਿੰਦਾ ਨਾ ਪ੍ਰੈਸ਼ਰ ਚਾਚਾ ਜਾਣਾ ਵੀ ਇੱਥੇ ਕਿੱਦਾਂ ਬਣੂ। ਫੇਰ ਮੈਂ ਹਥਿਆਰ ਲਾਇਆ ਉਹਨੇ ਦੋ ਕੱਢ ਕੇ, ਇੱਕ ਉਦੋਂ ਇਦੋਂ ਤੇ ਇੱਕ ਰੋਟੀ ਖਾਣ ਤੋਂ ਬਾਅਦ। ਬਾਬਾ ਮੈਂ ਕਹਿੰਦਾ ਵੀ ਜਿਹਨਾਂ ਨੂੰ ਪਤਾ ਹਨਾ ਉਹਨਾਂ ਨੂੰ ਪਤਾ, ਉਹਨਾਂ ਨੂੰ ਪਤਾ ਬਾਬਾ।
ਆਹ ਦੇਖ ਲਓ ਜੀ, ਬਰੋਡਵੇ ਖੜੇ ਆ ਆਪਾਂ ਵੈਨਕੂਵਰ ਦੇ ਵਿੱਚ ਤੇ ਆਹ ਸਾਈਕਲ ਖੜਾ ਆ ਤੇ ਸਾਈਕਲ ਲੌਕ ਸੀਗਾ ਤੇ ਸਾਰਾ ਕੁਝ ਚੱਕ ਕੇ ਲੈ ਗਏ, ਟਾਇਰ ਖੋਲ ਕੇ ਲੈ ਗਏ, ਕਾਠੀ, ਹੈਂਡਲ, ਕੁਛ ਨਹੀਂ ਛੱਡਿਆ ਤੇ ਸਾਈਕਲ ਦਾ ਇਕੱਲਾ ਆਹ ਰਹਿ ਗਿਆ। ਤੇ ਵੈਨਕੂਵਰ ਆ, ਚੀਮੇ ਬਾਈ ਨੇ ਐਵੇਂ ਨਹੀਂ ਗਾਣਾ ਗਾਇਆ।